ਸਥਲ ਦੀ ਆਪਣੀ ਇੱਕ ਮਹੱਤਤਾ ਹੈ ਤੇ ਬਹੁਤ ਦੂਰ ਦੁਰਾਡੇ ਤੋਂ ਲੋਕ ਇਸ ਮੰਦਿਰ ਦੇ ਵਿੱਚ ਮਾਤਾ ਰਾਣੀ ਦੇ ਦਰਸ਼ਨ ਕਰਨ ਪਹੁੰਚਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿੰਨੀ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ। ਅਸੀਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ ਕਿ ਆਖਿਰ ਲੋਕ ਨਵੇਂ ਸਾਲ ਦੀ ਸ਼ੁਰੂਆਤ ਕਿਸ ਤਰੀਕੇ ਨਾਲ ਕਰਨ ਜਾ ਰਹੇ ਨੇ। ਹਾਲਾਂਕਿ ਮੰਦਿਰ ਦੇ ਵਿੱਚ ਜੁੜੇ ਹੋਏ ਨੇ, ਪਰਿਵਾਰ ਸਮੇਤ ਲੋਕ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਵੇਂ ਸਾਲ ਦੀ ਸ਼ੁਰੂਆਤ ਕਿਵੇਂ ਕਰਨ ਜਾ ਰਹੇ ਹੋ ਅੱਜ?
हाँ जी, माता जी के दर्शन से शुरुआत करना चाहते हैं जी। माता जी का दर्शन करेंगे, फिर नए साल का शुरुआत करेंगे।
ਸੋ ਮਨਪ੍ਰੀਤ, ਬਹੁਤ ਸਾਰੀਆਂ ਜੋ ਲੇਡੀਜ਼ ਨੇ ਬੱਚਿਆਂ ਸਮੇਤ ਇੱਥੇ ਪਹੁੰਚੀਆਂ ਨੇ, ਗੱਲਬਾਤ ਕਰਦੇ ਆ। मैम, नए साल की शुरुआत कर रहे हैं, आज यहाँ पहुंचे हैं, क्या कहना चाहेंगे?
मैम, बहुत अच्छा है। आगे मतलब हर साल ऐसे ही आए जैसे अब की बार आई है, अच्छे ऐसे ही आए।
जी अच्छा, नए साल पे बहुत सारे लोग जो हैं वो संकल्प करते हैं, धार्मिक स्थल पे जाते हैं कि हमारी जो बुरी आदतें हैं वो छूट जाएं, ऐसे कुछ संकल्प, ऐसे कुछ धार्मिक स्थल पे जाके करते हैं, तो आपने कुछ ऐसा सोचा है?
संकल्प तो मैम बस यही है कि सनातन धर्म आगे रहे बस। जय श्री राम।
नए साल पे क्या कहना चाहेंगे?
बस यही, अच्छे काम करो, बुरे काम को छोड़ो, कुछ अच्छा प्रण लो नए साल के लिए।
हैप्पी न्यू ईयर बोल दीजिए जी।
Happy new year.
तो मनप्रीत, जैसे हम बात कर पा रहे थे, बहुत सारे श्रद्धालु यहाँ पे जुड़े हैं और बहुत सारे लोग हैं, उनसे भी बात करने की कोशिश करते हैं। सर, नए साल पे आप शुरुआत करने जा रहे हैं यहाँ मनसा देवी मंदिर, कहाँ से पहुंचे, कहाँ से पहुंचे हैं?
मैं मनीमाजरा से आया हूँ।
जी, क्या कहना चाहेंगे, लोग नए साल पे नए संकल्प करते हैं?
हाँ जी। हाँ, मैं भी चाहता हूँ कि लोग इस साल भी संकल्प करें कि सभी बुरे काम या जो भी बुरी आदतें हैं उन्हें उनको छोड़कर देश के लिए कुछ ना कुछ करें, जिससे कि देश का या समाज का थोड़ा भला हो पाए।
जी बिल्कुल। तो जी जी
जी, नए साल का मुबारक जी, आपको भी, सबको भी।
जी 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 हाँ जी मैम, आप नए साल पे कुछ कहना चाहेंगे?
हाँ, सब बढ़िया है। माता के दरबार में दर्शन करने आई हूँ। माता सारे साल अच्छा से निकाले और दूसरा के सब बढ़िया है।
ਜੀ। ਤੋ ਮਨਪ੍ਰੀਤ, ਇੱਕ ਵਾਰ ਫਿਰ ਤੋਂ ਤਸਵੀਰਾਂ ਦਾ ਰੁਖ ਕਰਦੇ ਆ। ਬਹੁਤ ਖੂਬਸੂਰਤ ਤਸਵੀਰਾਂ ਇਸ ਵਕਤ ਮਨਸਾ ਦੇਵੀ ਮੰਦਿਰ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਦਰਬਾਰ ਬਹੁਤ ਸੋਹਣਾ ਸਜਾਇਆ ਹੋਇਆ ਨਵੇਂ ਸਾਲ ਦੇ ਉੱਤੇ, ਕਿਉਂਕਿ ਲੋਕ ਜਿਹੜੇ ਨੇ ਸ਼ਰਧਾਲੂ ਦੂਰ ਦਰਾਡੇ ਤੋਂ ਇੱਥੇ ਪਹੁੰਚਦੇ ਨੇ, ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ। ਆਪੋ ਆਪਣੇ ਤਰੀਕਿਆਂ ਦੇ ਨਾਲ ਲੋਕਾਂ ਦੀ ਸ਼ੁਰੂਆਤ ਹੁੰਦੀ ਹੈ। ਰਾਤ ਦੀ ਜੇਕਰ ਗੱਲ ਕਰੀਏ, 12 ਵਜੇ ਤੋਂ ਬਾਅਦ ਤਸਵੀਰਾਂ, ਚਾਹੇ ਚੰਡੀਗੜ੍ਹ, ਮੋਹਾਲੀ ਦੀ, ਟਰਾਈ ਸਿਟੀ ਦੀ ਗੱਲ ਕਰੀਏ, ਤਾਂ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਨਵੇਂ ਸਾਲ ਦਾ ਆਗਾਜ਼ ਕਰ ਰਹੇ ਸੀ, ਨਵੇਂ ਸਾਲ ਦਾ ਸਵਾਗਤ ਕਰ ਰਹੇ ਸੀ। ਪੁਰਾਣੇ ਸਾਲ ਦੇ ਵਿੱਚ ਪੁਰਾਣੀਆਂ ਆਦਤਾਂ ਨੂੰ ਛੱਡਣ ਦੀ ਕੋਸ਼ਿਸ਼ ਦੇ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਸੀ ਕਿ ਆਖਿਰ ਕਿਸ ਤਰ੍ਹਾਂ ਦੇ ਨਾਲ ਲੋਕ ਮੰਦਿਰ, ਗੁਰਦੁਆਰਿਆਂ ਜਾਂ ਆਪੋ ਆਪਣੇ ਤਰੀਕਿਆਂ ਦੇ ਨਾਲ ਆਪੋ ਆਪਣੇ ਧਾਰਮਿਕ ਸਥਲਾਂ ਤੇ ਜਾ ਕੇ, ਧਾਰਮਿਕ ਸਥਾਨਾਂ ਤੇ ਜਾ ਕੇ ਨਵੇਂ ਸੰਕਲਪ ਕਰਦੇ ਨੇ, ਨਵੇਂ ਸਾਲ ਦਾ ਸਵਾਗਤ ਕਰਦੇ ਨੇ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਕਿੰਨੀ ਵੱਡੀ ਸੰਖਿਆ ਜੋ ਹੈ ਇਸ ਵਕਤ ਸ਼ਰਧਾਲੂਆਂ ਦੀ ਮਨਸਾ ਦੇਵੀ ਮੰਦਿਰ ਦੇ ਵਿੱਚ ਲੱਗੀ ਹੋਈ ਹੈ। ਲੋਕ ਆਪੋ ਆਪਣੇ ਤਰੀਕਿਆਂ ਦੇ ਨਾਲ ਆਪੋ ਆਪਣੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂਦੇ ਨੇ, ਆਪਣੇ ਤਰੀਕੇ ਦੇ ਨਾਲ ਨਵਾਂ ਸਾਲ ਮਨਾਉਂਦੇ ਨੇ। ਤੇ ਅੱਜ ਦਿਨ ਭਰ ਜੇਕਰ ਅਸੀਂ ਗੱਲ ਕਰੀਏ ਤਾਂ ਮਨਸਾ ਦੇਵੀ ਮੰਦਿਰ ਦੇ ਵਿੱਚ ਵੀ ਲੋਕ ਦੂਰ ਦੁਰਾਡੇ ਤੋਂ ਮੱਥਾ ਟੇਕਣ ਪਹੁੰਚਣਗੇ, ਕਿਉਂਕਿ ਹਰ ਸਾਲ ਜਿਵੇਂ ਇੱਥੋਂ ਦੇ ਜਿਹੜੇ ਪੁਜਾਰੀ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ ਤੇ ਉਹਨਾਂ ਨੇ ਦੱਸਿਆ ਕਿ ਪੂਰਾ ਦਿਨ ਮੰਦਿਰ ਦੇ ਵਿੱਚ ਇਸੇ ਤਰ੍ਹਾਂ ਸ਼ਰਧਾਲੂਆਂ ਦੇ ਨਾਲ ਮੰਦਿਰ ਭਰਿਆ ਰਹਿੰਦਾ ਹੈ। ਲੋਕ ਜੈ ਮਾਤਾ ਦੀ ਜੈਕਾਰੇ ਲਾਉਂਦੇ ਨੇ ਤੇ ਨਵੇਂ ਸਾਲ ਦੇ ਆਗਾਜ਼ ਦੇ ਵਿੱਚ, ਕਿਉਂਕਿ ਇਹ ਵੀ ਦੱਸ ਰਹੇ ਸੀ ਕਿ 2 ਵਜੇ ਤੋਂ ਹੀ ਲਾਈਨਾਂ ਮੰਦਿਰ ਦੇ ਵਿੱਚ ਲੱਗੀਆਂ ਹੋਈਆਂ ਸੀ, ਲੋਕ ਇਸੇ ਤਰ੍ਹਾਂ ਬਣੇ ਹੋਏ ਨੇ ਤੇ ਆਪਣੇ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚੇ ਨੇ, ਨਵੇਂ ਸਾਲ ਦਾ ਆਗਾਜ਼ ਕਰ ਰਹੇ ਨੇ। Daily Post Punjab Haryana Himachal ਦੇਖ ਰਹੇ ਤਮਾਮ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਹੋਏ ਨੇ। ਉਤਸ਼ਾਹ, ਹਰ ਕੋਈ ਆਪਣੇ ਪ੍ਰਭੂ ਨੂੰ ਯਾਦ ਕਰ ਰਿਹਾ। ਸੋ ਮਾਂ ਦੇ ਚਰਨਾਂ ਦੇ ਵਿੱਚ ਇਹਨਾਂ ਲੋਕਾਂ ਦੀ ਅਰਦਾਸ। ਸੋ ਇਹ ਤਸਵੀਰਾਂ ਮਾਂ ਮਨਸਾ ਦੇਵੀ ਦੇ ਮੰਦਿਰ ਤੋਂ ਲਾਈਵ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ।